ਕਰ ਲਾ ਸਾਫ਼ ਕਰ ਲਾ।
ਉਹ ਇਹਨੂੰ ਕਹਿ ਕਰ ਲਿਆ ਕਰ ਕੋਈ ਕੰਮ ਧੰਦਾ, ਕਿ ਸਾਰਾ ਦਿਨ ਸਾਡੇ ਹੀ ਹੱਡ ਤੋੜਨੇ ਇਹਨੇ।
ਬਈ ਇਹ ਤਾਂ ਅਮਲੀ ਹੋ ਰਹੂ, ਇਹਨੇ ਨਹੀਂ ਕਰਨਾ ਕੁਝ ਵੀ। ਬਾਈ ਕੋਈ ਸਫਾਈ ਸਫੂਈ ਕਰ ਲਈਏ ਘਰੇ, ਖਲਾਰਾ ਪੈ ਗਿਆ ਵਾਲਾ।
ਉਹ ਸਫਾਈ ਨੂੰ ਕਿਤੇ ਬਹੁਤ, ਇੱਥੇ ਦੋ ਚਾਦਰਾਂ ਨੇ ਸਾਰੀਆਂ, ਝਾੜ ਦੇ ਮਾੜੀ ਜੀਆਂ।
ਆਇਆ ਰਲ ਕੇ ਉਹ ਕਰਾਂਗੇ ਫਿਰ, ਆ ਜਾ।
ਮੈਂ ਆ ਰਿਹਾ, ਚੱਲ ਤੂੰ ਕਰ ਤੋ ਸਹੀ ਨਾ। ਦੇ ਆ ਕੀ ਕੁਝ ਹੈ ਤੇ ਹੈ ਨਹੀਂ ਸਫਾਈ ਕਰਨ ਨੂੰ ਇੱਥੇ। ਕਰ ਦੇ ਤੂੰ।
ਖਲਾਰਾ ਕਿੰਨਾ ਪੈ ਗਿਆ ਇਹਦਾ, ਡੰਗਰਾਂ ਨਾਲ ਵੀ ਮਾੜੇ ਹਾਲ ਨੇ ਬਾਈ ਇਹਨਾਂ ਦੇ।
ਚੱਲ ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਇਹਦਾ ਕੁਝ ਕਰੀਏ ਯਾਰ ਅਮਲੀ ਦਾ ਯਾਰ, ਐ ਥੋੜੀ ਅਸੀਂ ਦੋਵੇਂ ਭਰਾ ਹੱਡ ਤੋੜ ਕੇ ਕਰੇ ਬਹੁਤ ਸਾਡੇ ਕੋਲ ਬੁੜਾ ਸਾਡੀਆਂ।
ਓ ਅਮਲੀਆ, ਓ ਕੰਮ ਕੁੰਮ ਕਰ ਲਿਆ ਕਰ, ਕਿ ਮੈਣੇ ਹੀ ਖੱਟਣੇ ਜੱਗ ਦੇ ਤੂੰ।
ਚੱਲ ਕੋਈ ਗੱਲ ਨਹੀਂ, ਤੂੰ ਲੱਗ ਮਾੜਾ ਜਿਹਾ ਕਰ ਮਾੜਾ ਜਿਹਾ, ਕਿਸੇ ਨੇ ਆਉਣਾ ਹੈ ਅੱਜ। ਤੇ
ਤੇ ਮੇਰੀ ਸਿਰੀ ਫਾਹਾ ਪਾ ਰੱਖ ਤੁਸੀਂ ਵਿਹਲੇ ਕਿਸੇ ਥਾਂ ਦੇ।
ਆ ਬੈੱਡ ਦੇ ਥੱਲੇ ਵੀ ਕੱਢਦੀ ਅੱਜ ਗੰਦ, ਸਾਰਾ ਹੀ ਕੱਢ ਕੇ ਰੱਖ ਇਹਦਾ। ਆ ਛੱਡ ਗਿਆ ਬੁੜਾ ਸਾਡੇ ਪੱਲੇ ਆ, ਇਹ ਚ ਹੁਣ ਮੈਂ ਧਰਨੇ ਬੱਕਰੇ।
ਹਾਂ, ਲੋਕਾਂ ਦੇ ਬੁੜਿਆਂ ਨੇ ਘੋੜੇ, ਪਲਾਟ, ਜਾਇਦਾਦਾਂ,
ਆਉਣਾ ਦਾ ਸੁਣ ਲਾ, ਫਲਾਣੇ ਦੇ ਮੁੰਡੇ ਨੇ ਮੋਟਰਸਾਈਕਲ ਵੀ ਲੈ ਲਈ, ਸਪਲੈਂਡਰ।
ਤੇ ਸਾਡੇ ਬੁੜਿਆਂ ਦਾ ਸਾਈਕਲ ਨਹੀਂ ਸਰਿਆ ਅੱਜ ਤੱਕ।
ਸਾਈਕਲ ਛੱਡ, ਪਹਿਲਾਂ ਤਾਂ ਉਹਨਾਂ ਨੇ ਘਰ ਪੱਕਾ ਕੀਤਾ, ਹੁਣ ਸਪਲੈਂਡਰ ਵੀ ਲੈ ਲਿਆ ਉਹਨਾਂ ਨੇ।
ਇੱਕ ਆ ਛੱਡ ਗਿਆ।
ਇਹ ਚ ਕੀ ਆ, ਇਹਨੂੰ ਗੇਰ ਇਹਨੂੰ ਪਰਾਂ ਇਹਨੂੰ ਯਾਰ, ਬਾਹਰ ਸੁੱਟ ਇਹਨੂੰ ਜਾ ਕੇ।
ਗੰਦੀ ਵਾਲਾ ਪਾ ਰੱਖਿਆ ਯਾਰ। ਉਹ ਇਹਨੂੰ ਵੀ ਖੋਲ ਕੇ ਦੇਖ ਲੈ, ਕੀ ਪਤਾ ਹੀਰੇ ਹੀਰੇ ਮਿਲ ਜਾਣ।
ਉਹ ਮੈਂ ਨਹੀਂ ਖੋਲਦਾ, ਇਹ ਚ ਕਿਹੜੇ ਬੜੇ ਹੀਰੇ ਜੋ ਆ ਛੱਡ ਗਿਆ ਬੁੜਾ। ਆਪ ਹੀ ਖੋਲ ਲੈ ਇੱਕ ਵਾਰੀ, ਵੇਖ ਤੇ ਸਹੀ ਕੀ ਛੱਡ ਕੇ ਗਿਆ। ਆਹ ਕੀ ਹੈ?
ਬੰਦੂਕ ਬਾਬਾ ਦਾ ਸ਼ੌਂਕੀ ਆ ਪੂਰਾ।
ਆਏ ਮੌਕੇ ਤੇ ਬਾਈ ਇਹ ਵੀ ਨਹੀਂ ਚੱਲੀਆਂ। ਮੈਂ ਤੇਰਾ ਵੱਡਾ ਭਰਾ ਆ, ਮੈਨੂੰ ਸਭ ਪਤਾ ਬਾਈ, ਅਸੀਂ ਤਾਂ ਚੱਪਲਾਂ ਚੱਕ ਕੇ ਭੱਜੇ ਹੋਏ ਆ।
ਰੱਬ ਨਾ ਲਾਵੇ, ਕੰਮ ਆਏਗਾ ਅੱਗੇ ਆਪਣੇ ਇਹ ਵੀ।
ਉਹ ਰਹਿਣ ਦੇ ਇਹਨੂੰ ਨਾ ਖੋਲੀ, ਬੁੜੇ ਦੀ ਦਵਾਈ ਹੋਣੀ ਹੈ, ਕੀ ਪਤਾ ਪੁਰਾਣਾ ਉਧਾਰ ਦੇਣਾ ਹੋਵੇ ਬੁੜੇ ਨੇ, ਫੇਰ ਕਰਜ਼ਾਈ ਕਰੂਗਾ। ਸਾਡੇ ਕੋਲ ਤਾਂ ਚਾਹ ਪੀਣ ਦੇ ਪੈਸੇ ਨਹੀਂ ਹੈਗੇ।
ਪਰ ਇੱਕ ਵਾਰ ਤਾਂ ਦੇਖੀਏ ਖੋਲ ਕੇ। ਚਿੱਠੀ ਹੈ ਬਾਈ।
ਲਵ ਲੈਟਰ ਤਾਂ ਨਹੀਂ ਬੇਬੇ ਦਾ? ਦੇਖ ਲੈ ਬੁੜਾ ਹੈ ਵੀ ਸਾਡਾ ਠਰਕੀ ਸੀ।
ਉਹ ਮੇਰੇ ਪਿਆਰੇ ਬੱਚਿਓ, ਅੱਜ ਤੋਂ ਬਹੁਤ ਸਾਲ ਪਹਿਲਾਂ ਮੈਂ ਇੱਕ ਖੋਜ ਕੀਤੀ, ਬਿਨਾਂ ਬਿਜਲੀ ਤੋਂ ਚੱਲਣ ਵਾਲਾ ਪੱਖਾ।
ਓਈਓ ਮਾਰਦਾ ਹੋਣਾ ਯਾਰ।
ਲਿਖਿਆ ਬਾਈ, ਬਿਨਾਂ ਬਿਜਲੀ ਤੋਂ ਚੱਲਣ ਵਾਲਾ ਪੱਖਾ।
ਨਹੀਂ ਯਾਰ, ਐਦਾਂ ਕਿੱਦਾਂ ਹੋ ਸਕਦਾ
ਸਰਕਾਰਾਂ ਦੇ ਡਰ ਦੇ ਮਾਰੇ ਮੈਂ ਕਦੇ ਇਹ ਰਾਜ਼ ਨਹੀਂ ਖੋਲ੍ਹਿਆ, ਪਰ ਮੈਂ ਇਹ ਤੁਹਾਨੂੰ ਵਿਰਾਸਤ ਸੌਂਪ ਕੇ ਜਾਂਦਾ ਹਾਂ। ਇਸ ਦੇ ਨਾਲ ਪੱਖੇ ਤੱਕ ਪਹੁੰਚਣ ਦਾ ਨਕਸ਼ਾ।
ਬਾਈ? ਇਸ ਹਿਸਾਬ ਨਾਲ ਤਾਂ ਫਿਰ ਅਸੀਂ ਅਮੀਰ ਹੋ ਜਾਂਗੇ।
ਨਕਸ਼ਾ ਵੀ ਹੈ।
ਬਾਈ, ਇਹ ਆਦੀਵਾਸੀਆਂ ਵਾਲਾ ਜੰਗਲ ਨਹੀਂ ਜੰਗਲ?
ਆ ਇਹ ਤਾਂ ਜੰਗਲ ਬੜਾ ਖਤਰਨਾਕ ਹੈ ਯਾਰ, ਇੱਥੋਂ ਤਾਂ ਕੋਈ ਮੁੜਿਆ ਹੀ ਨਹੀਂ ਹੈਗਾ ਵਾਪਸ।
ਮੈਂ ਸੁਣਿਆ ਉੱਥੇ ਭੂਤ ਪ੍ਰੇਤ ਵੀ ਰਹਿੰਦੇ ਨੇ।
ਫਿਰ ਤਾਂ ਅਸੀਂ ਨਾ ਹੀ ਸਮਝੀਏ ਇਹ ਚੀਜ਼ ਨੂੰ, ਹਨਾ?
ਪਰ ਨਹੀਂ ਬਾਈ, ਆਪਣੀ ਜ਼ਿੰਦਗੀ ਬਦਲ ਜੂਗੀ। ਆਪਾਂ ਵੀ ਸ਼ਰੀਕਾਂ ਵਾਂਗੂ ਮੋਟਰਸਾਈਕਲ ਲਵਾਂਗੇ, ਪੱਕੇ ਘਰ ਪਾਵਾਂਗੇ।
ਐਂ ਕਰ ਫਿਰ, ਇਹ ਗੱਲ ਦੋਨਾਂ ਭਰਾਵਾਂ 'ਚ ਰਹਿਣੀ ਚਾਹੀਦੀ ਹੈ, ਘੁੱਦੇ 'ਚ ਨਹੀਂ ਜਾਣੀ ਚਾਹੀਦੀ। ਉਹਨੇ ਅਮਲੀ ਨੇ ਕੀਤਾ ਕੀ ਹੈ ਬਈ? ਆਪਣਾ ਕੰਮ ਸਾਰਾ ਅਸੀਂ ਕਰੀਦਾ, ਉਹਦਾ ਸਾਲਾ ਦਾਰੂ ਪੀ ਕੇ ਡਿੱਗਾ ਰਹਿੰਦਾ ਆ। ਉਹਦੇ ਤੱਕ ਨਹੀਂ ਗੱਲ ਜਾਣੀ ਚਾਹੀਦੀ।
ਬਿਲਕੁਲ ਨਹੀਂ, ਬਿਲਕੁਲ ਨਹੀਂ।
ਇਹਨੂੰ ਸਾਹ ਮਾੜਾ ਜਿਹਾ ਲਾ ਇਹਨੂੰ, ਚੱਲਦੇ ਆ ਮਾੜਾ ਜਿਹਾ।
ਸਾਂਭੋ, ਆਪਾਂ ਚੱਲ।
ਜੇ ਘੁੱਦਾ ਪੁੱਛੇ ਨਾ, ਕਹਿੰਦੇ ਮਾੜਾ ਜਿਹਾ ਕੰਮ ਚੱਲੇ ਆ ਸ਼ਹਿਰ। ਬੰਦ ਕਰ ਇਹਨੂੰ, ਉੱਠ ਮਾੜਾ ਜਿਹਾ। ਆਹ ਟਰੰਕ ਦਾ ਕੀ ਕਰੀਏ?
ਚਲੋ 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 ਚਲੋ, ਸਮਾਨ ਚੱਕੋ, ਕਹੀ ਚੱਕ ਲਓ, ਰੱਸਾ ਰੁੱਸਾ ਲੈ ਲਓ, ਬੰਦੂਕ ਲੈ ਲਓ, ਬੰਦੂਕ ਤੋਂ ਹਾਂਜੀ ਰੱਖ ਲੈਣਾ, ਕਹੀ ਚੱਕ ਲਓ, ਠੀਕ ਹੈ।
ਹਾਂ ਹਾਂ, ਓਕੇ। ਬੰਦੂਕ ਡੱਬ ਨਾਲ ਲਾ ਲਾ ਤੂੰ। ਚੱਲ ਮੈਂ ਨਾ ਚੱਕ ਲਿਆ ਆਪਣਾ ਸ਼ਸਤਰ, ਤੂੰ ਲਿਆ ਮਾੜਾ ਜਿਹਾ ਰੱਸਾ ਰੁੱਸਾ ਚੱਕ ਲਈ, ਕਈ ਵਾਰੀ ਲੋੜ ਪੈ ਜਾਂਦੀ ਆ, ਰਾਤ ਰੂਤ ਵੀ ਕੱਟਣੀ ਹੁੰਦੀ ਐ। ਆ ਜਾ, ਨਕਸ਼ਾ ਚੱਕ ਲਿਆ ਮੈਂ, ਆ ਜਾ ਤੂੰ ਆ ਜਾ।
ਨਕਸ਼ਾ ਚੱਕ ਲਿਆ ਫਿਰ।
ਤੇ ਵੀਰ, ਕਿੱਥੇ ਚੱਲੇ ਹੋ?
ਓਏ ਇਹਨੂੰ ਤੂੰ ਸਮਝਾ ਬੰਦੇ ਯਾਰ ਮਾੜਾ ਜਿਹਾ, ਇਹਨੂੰ ਕਹਿ ਮਾੜਾ ਕੰਮ ਚੱਲਿਆ ਸ਼ਹਿਰ ਦੇ, ਨੂੰ ਕਹਿ ਟੋਕਿਆ ਨਾ ਕਰ ਵਿੱਚ।
ਘੁੱਦੇ, ਸਾਨੂੰ ਕੰਮ ਆ ਸ਼ਹਿਰ, ਅਸੀਂ ਆਵਾਂਗੇ ਕੱਲ ਤੱਕ, ਠੀਕ ਹੈ? ਤੂੰ ਪਿੱਛੋਂ ਘਰ ਦਾ ਖਿਆਲ ਰੱਖੀ, ਘਰੇ ਹੈ ਹੀ ਨਹੀਂ ਕੋਈ। ਕਰ ਬਾਹਲੀ ਨਾ ਡੱਫ ਲਈ,
ਬੀਬੀ ਨੂੰ ਨਾ ਚਾਹ ਦੇ ਦੀ ਬਣਾ ਕੇ।
ਨਹੀਂ ਨਹੀਂ, ਮੈਂ ਵੀ ਚੱਲਾਂਗਾ ਨਾਲ, ਮੈਨੂੰ ਪਤਾ ਆ।
ਬਾਹਲੀ ਨਾ ਡੱਫ ਲਈ। ਨਹੀਂ ਨਹੀਂ, ਅਸੀਂ ਆਉਂਦੇ ਆਉਂਦੇ ਆ, ਕੋਈ ਨਹੀਂ ਕੋਈ ਨਹੀਂ, ਤੂੰ ਰੁਲਦਾ ਫਿਰੇਗਾ ਰਸਤੇ 'ਚ।
ਸਾਲੀ ਕੋਈ ਨਾ ਕੋਈ ਗੜਬੜ ਹੈ। ਆ ਵੱਡਾ ਵੀਰ ਖੱਬਲ ਚੱਕੀ ਫਿਰਦਾ, ਨਾਲੇ ਰੱਸੀ ਚੱਕੀ ਫਿਰਦਾ। ਕੋਈ ਨਾ ਕੋਈ ਸਾਲਾ ਲੱਗਦਾ ਮੈਨੂੰ, ਕੋਈ ਨਾ ਕੋਈ ਚੱਕਰ ਹੈ। ਮੈਂ ਵੀ ਚੱਲਦਾ ਵੀਰ ਨਾਲ ਆ, ਮੈਂ ਵੀ ਆਪਣਾ ਹਥਿਆਰ ਹੀ ਲੈ ਕੇ ਚੱਲਦਾ, ਮੇਰੇ ਬਾਪੂ ਨੇ ਦਿੱਤਾ ਆ।
ਤੇ ਬਾਈ ਜਾਨ ਦਾ ਨੁਕਸਾਨ ਵੀ ਹੋ ਸਕਦਾ
ਉਹ ਕੋਈ ਗੱਲ ਨਹੀਂ ਬਾਈ, ਇਹਦਾ ਦੇਖੀ ਜਾਊਗੀ ਜੋ ਹੋਊਗਾ।
ਯਾਰ,
ਇਹਦੇ ਨਾਲ ਤਾਂ ਚੰਗਾ ਹੀ ਆ, ਭੁੱਖੇ ਮਰਨ ਨਾਲੋਂ ਤਾਂ ਚੰਗਾ ਹੀ ਆ, ਕੋਈ ਚੰਗੀ ਤਰ੍ਹਾਂ ਮੌਤ ਮਰ ਜੂਗੇ। ਤੂੰ ਚੱਲ ਯਾਰ, ਤੂੰ ਚੱਲ, ਬਾਹਲਾ ਨਾ ਬੋਲਿਆ ਕਰ।
ਬਾਜੀ ਲਾ ਲਈਏ
ਇੰਨਾ ਨਹੀਂ ਸੋਚੀਦਾ ਹੁੰਦਾ ਬੰਤਿਆ, ਮੇਰੀ ਗੱਲ ਸੁਣ ਲੈ, ਜੇ ਰਿਸਕ ਲਏਗਾ ਤਾਂ ਹੀ ਇਸ਼ਕ ਆ ਬਾਈ।
ਹੁਣ ਤਾਂ ਬਾਈ,
ਰਿਸਕ ਜੇ ਸਾਲਾ ਕੋਈ ਖੱਟ ਲੂੰਗਾ, ਕੀ ਪਤਾ ਸਾਡਾ ਬੁੜਾ ਵੀ ਖਜ਼ਾਨਾ ਰੱਖ ਜਾਵੇ ਸੱਚੀ ਚ, ਕੁਛ ਤਾਂ ਕਰੂਗਾ ਹੀ।
ਹੁਣ ਤਾਂ ਬਾਈ ਬਾਜੀ ਲਾਵਾਂਗੇ, ਜਾਂ ਤਰ ਜਾਂਗੇ ਜਾਂ ਮਰ ਜਾਂਗੇ।
ਚ ਪਹੁੰਚ ਗਏ, ਹੁਣ ਦਬਣਾ ਨਹੀਂ ਹੈਗਾ ਤੂੰ ਮੇਰਾ ਵੀਰ ਬੰਤਿਆ, ਖਿੱਚ ਕੇ ਰੱਖਣਾ ਕੰਮ ਹੁਣ ਜੇ ਤੂੰ
ਇਹ ਬਾਈ ਜੰਗਲ ਦੀ ਲਾਹ ਲਕੀਰ ਹੈ, ਇਹਦੇ ਅੰਦਰ ਭੂਤ, ਚੜੇਲਾਂ, ਪਿਸ਼ਾਚ, ਜਿੰਨ ਸਾਰਾ ਕੁਝ।
ਯਾਰ ਤੂੰ ਨਹੀਂ ਦਬਣਾ, ਮੈਂ ਤੈਨੂੰ ਕਹਿ ਰਿਹਾ, ਤੇਰਾ ਭਰਾ ਨਾਲ ਆ ਤੇਰੇ ਨਾਲ, ਚੱਲ ਤੂੰ।
ਬਾਈ, ਇਹ ਆਵਾਜ਼ਾਂ ਜੀ ਸੁਣ ਕੇ ਨਾ ਮੈਨੂੰ ਡਰ ਲੱਗਦਾ
ਓ ਯਾਰ ਨਾ ਡਰ, ਇਹੋ ਜਿਹੀ ਚੀਜ਼ਾਂ ਤਾਂ ਹੁਣ ਬਹੁਤ ਆਣੀਆਂ ਜਾਖੀ ਦਾ।
ਬਾਈ। ਹੁਣ ਤੇ ਸੰਤਿਆ, ਹੁਣ ਤੇ ਦੂਜੀ ਚੇਤਾਵਨੀ ਆ ਗਈ। ਮੈਂ ਤੈਨੂੰ ਹੁਣ ਵੀ ਦੱਸ ਰਿਹਾ, ਆਪਾਂ ਵਾਪਸ ਮੁੜ ਚੱਲਦੇ ਆਂ ਇੱਥੋਂ।
ਮੈਂ ਨਹੀਂ ਮੁੜਨ ਲੱਗਾ ਵੀਰ, ਤੂੰ ਜਾਣਾ ਚੱਲ ਜਾ, ਮੈਂ ਨਹੀਂ ਮੁੜਨ ਲੱਗਾ।
ਤੇ ਮੈਂ ਤਾਂ ਭਰਾ ਦੇ ਨਾਲ ਹੀ ਜਾਊਂਗਾ ਹੁਣ ਜਿੱਧਰ ਨੂੰ ਜਾਊਂਗਾ।
ਆ ਜਾ ਫਿਰ। ਉਹ ਆ ਜਾ ਯਾਰ, ਇਹ ਤਾਂ ਸਾਡੀ ਸਾਲਿਆਂ ਨੇ ਨਾਕਾ ਲਾਇਆ ਆ।
ਸੰਤਿਆ, ਆਪਣੇ ਪਿੰਡ ਦੇ ਨਾ ਬਜ਼ੁਰਗ ਕਹਿੰਦੇ ਨੇ ਕਿ ਜੰਗਲ 'ਚ ਨਾ ਲਾਲ ਕੱਪੜੇ ਬੰਨੇ ਹੋਏ ਨੇ, ਉਹ ਚੜੇਲਾਂ ਦਾ ਏਰੀਆ ਤੇ ਅੰਦਰ ਚੜੇਲਾਂ।
ਓ ਯਾਰ ਤੂੰ ਕਿਹੜੇ ਜ਼ਮਾਨੇ 'ਚ ਜੀ ਰਿਹਾ ਯਾਰ ਮੇਰਾ ਭਰਾ? ਆ ਜਾ ਯਾਰ ਤੂੰ ਆ ਜਾ ਆਪਾਂ।
ਸੰਤਿਆ, ਇੱਕ ਵਾਰੀ ਹੋਰ ਵੇਖ ਲੈ।
ਤੂੰ ਆਣਾ ਕਿ ਨਹੀਂ ਆਣਾ?
ਚੱਲ ਪਿਆ ਭਰਾ ਹੁਣ ਤਾਂ।
ਚੱਕ ਇਹਨੂੰ, ਆ ਜਾ।
ਦੇਖ ਲਾ ਸੰਤਿਆ ਹੁਣ ਵੀ, ਪਰ ਹੁਣ ਤਾਂ
ਯਾਰ ਤੂੰ ਨਾ ਆਣਾ ਆ ਜਾ, ਨਹੀਂ ਸਾਰਾ ਪੈਸਾ ਮੈਂ ਆਪ ਹੜੱਪ ਲੈਣਾ, ਪਹਿਲੀ ਦੱਸ ਰਿਹਾ ਤੈਨੂੰ। ਮੈਂ ਤਾਂ ਤੰਗ ਆਇਆ ਵਾ ਬਾਈ ਜ਼ਿੰਦਗੀ ਚੋਂ ਆਪਣੀ ਚੋਂ।
ਸਹੀ ਗੱਲ ਆ, ਗਰੀਬੀ ਦੀ ਮਾਰ ਨਾਲ ਤਾਂ ਸਹੀ ਹੋਊਗਾ ਜੇ ਮਰ ਵੀ ਗਿਆ।
ਹੋਰ ਯਾਰ ਕੁਛ ਤਾਂ ਹੋਊਗਾ ਕੀ ਸਾਲਾ ਜੇ ਏਦਾਂ ਬਾਈ ਹੁੰਦਾ ਆ। ਮੈਂ ਫਿਲਮਾਂ 'ਚ ਦੇਖਿਆ ਪੁਰਾਣੀਆਂ 'ਚ, ਲੋਕਾਂ ਦੇ ਦਾਦੇ ਏਦਾਂ ਜੰਗਲਾਂ 'ਚ ਛੱਡ ਦਿੰਦੇ ਹੁੰਦੇ ਸੀ। ਕੀ ਪਤਾ ਸਾਡੇ ਵਾਲਾ ਬੁੜਾ ਵੀ ਛੱਡ ਗਿਆ ਹੋਵੇ ਕੁਛ।
ਠੀਕ ਆ
ਚੁੱਪ ਕਰਕੇ ਨਾ ਹੁਣ ਤੁਰਦਾ ਰਹਿ। ਲੈ ਬਾਈ ਹੁਣ ਜੰਗਲ ਹੋ ਗਿਆ ਸਟਾਰਟ। ਨਕਸ਼ਾ ਤੇ ਕੱਢ ਲੈ ਯਾਰ, ਤੂੰ ਸੱਚੀ ਸ਼ੇਰਾਂ ਕੋਲ ਪਵਾਏਗਾ। ਆ ਦੇਖ, ਆਹੀ ਜੰਗਲ ਆ, ਆਹੀ ਪੇੜ ਸੀ। ਆ ਜਾ ਫਿਰ, ਲੈ ਰੱਬ ਦਾ ਨਾਮ, ਬਚ ਕੇ ਰਹੀਂ ਹੁਣ ਮਾੜਾ ਜਿਹਾ।
ਬਾਈ, ਇੱਥੇ ਜ਼ਹਿਰੀਲੀ ਬੂਟੀ ਆ ਵੀਰੇ ਸੰਤਿਆ।
ਹਾਂ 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 ਹਾਂ, ਮੈਨੂੰ ਪਤਾ ਆ, ਤੂੰ ਬਚ ਕੇ ਰਹੀਂ, ਮੇਰੀ ਟੈਨਸ਼ਨ ਨਾ ਲੈ।
ਇੱਥੋਂ ਆਪਾਂ ਨੇ 2000,
ਤੂੰ ਮੇਰੇ ਕੋਲੋਂ ਨੱਖ ਕਢਾ ਲਈ, ਪਰੇ ਹੋ ਜਾ।
ਇੱਥੋਂ 2000 ਕਦਮ ਜਾਣਾ ਪੂਰਬ ਵੱਲ ਨੂੰ।
ਕਿੱਧਰ ਨੂੰ ਜਾਣਾ?
ਹਾਂਜੀ, ਪੂਰਬ ਵੱਲ।
ਪੂਰਬ ਵੱਲ। ਮੈਂ ਕਿਰਪਾਨ ਵਿੱਚ ਪਾ ਲਾਂ ਕਿਤੇ, ਆਪਣੀ ਨੱਖ ਕੱਢ ਲਾਂ ਮੇਰੇ ਤਾਂ ਕਰਦੇ।
ਬਾਈ ਬੂਟੀਆਂ ਤੋਂ ਬਚਾ ਕੇ, ਜ਼ਹਿਰੀਲੀ ਹੈ ਇਹ।
ਨਾ ਗੱਲ ਤੇਰੀ ਸਿਆਣੀ ਆ ਬੰਤਿਆ, ਜੰਗਲ ਸੱਚੀ ਰਿਸਕ ਵਾਲਾ ਆ। ਮੈਨੂੰ ਐ ਲੱਗ ਰਿਹਾ ਕੋਈ ਆਪਣਾ ਪਿੱਛਾ ਕਰ ਰਿਹਾ।
ਮੈਨੂੰ ਵੀ ਬਾਈ ਪੈਰਾਂ ਦੀ ਆਵਾਜ਼ ਆਈ ਸੀ।
ਆ ਦੇ ਆ ਦੇ, ਬੂਟੀ ਤੋਂ ਬਚ ਕੇ ਆ। ਕਹਿੰਦੇ ਉਹ ਬੂਟੀ ਆ, ਜੇ ਇੱਕ ਵਾਰ ਲੜ ਜੇ ਤੇ ਬੰਦਾ ਉੱਥੇ ਹੀ ਮਰ ਜਾਂਦਾ ਆ। ਆ ਉਹੀ ਬੂਟੀ ਆ, ਮੈਂ ਪੜਿਆ ਬਾਈ ਇਹਦੇ ਬਾਰੇ, ਮਾੜੀ ਜਿਹੀ ਰਿਸਰਚ ਕੀਤੀ ਆ। ਦੇਖ ਕੇ ਦੇਖ ਕੇ ਦੇਖ, ਤੂੰ ਮੈਨੂੰ ਨਾ ਡਰਾ ਯਾਰ। ਤੇ ਦੇਖ ਮਾੜਾ ਨਕਸ਼ੇ 'ਚ ਦੇਖ, ਨਕਸ਼ੇ 'ਚ ਦੇਖ।
ਬਾਈ ਹੁਣ ਤਾਂ ਥੋੜਾ ਹੀ ਰਹਿ ਗਿਆ, ਆਪਾਂ ਪੀਪਲ ਦਾ ਪੇੜ ਵੀ ਟੱਪਿਆ ਏ।
ਹਾਂ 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 ਹਾਂ, ਇਹ ਤੋਂ ਬਾਅਦ ਹੀ ਕਹਿੰਦਾ ਭੂਤਾਂ ਵਾਲਾ ਰਸਤਾ ਆ ਰਿਹਾ ਲਿਖਿਆ।
ਠੀਕ ਆ, ਹਾਂ ਭੂਤਾਂ ਵਾਲਾ ਇਲਾਕਾ ਆ ਗਿਆ
ਦੇਖ ਹੁਣ ਕਿੱਧਰ ਨੂੰ ਜਾਣਾ।
ਬਾਈ। ਬਾਈ ਹਾਏ
ਇਹਨੂੰ ਆਪਾਂ ਨੂੰ ਮਾਰਨਾ ਹੀ ਪੈਣਾ, ਇਹਨੂੰ ਮਾਰਨਾ ਪੈਣਾ ਬਾਈ।
ਸੰਤਿਆ, ਮੈਂ ਤੈਨੂੰ ਆਖਿਆ ਸੀ ਨਾ ਵੀ ਬੜਾ,
ਬਾਈ ਪਰ ਹੁਣ ਪਿੱਛੇ ਵੀ ਨਹੀਂ ਮੁੜ ਸਕਦੇ
ਫਿਰ ਹੁਣ ਜਾਨ ਥੋੜੀ ਗਵਾਣੀ ਆਪਾਂ ਆਪਣੀ।
ਬਾਈ। ਇਹਦਾ ਇੱਕੋ ਹੀ ਹੱਲ ਹੈ, ਇਹਨੂੰ ਮਾਰਨਾ ਪੈਣਾ ਆ। ਕੋਈ ਤਰੀਕਾ ਲੱਭ।
ਬਾਈ ਇਹ ਕੀ ਸ਼ੈ ਹੋ ਗਈ?
ਹੁਣ ਕਰਨਾ ਕੀ ਹੈ? ਸ਼ਾਇਦ ਪਤਾ ਨਹੀਂ ਹੁਣ ਕਰਨਾ ਕੀ ਹੈ। ਪਹਿਲਾਂ ਇਹ ਦੇਖ, ਉਹ ਬੈਠਿਆ ਸਾਹਮਣੇ ਹੀ ਬੈਠਿਆ, ਸਾਡੇ ਵੱਲ ਨਾ ਵੇਖਦਾ ਹੋਵੇ ਕਿਤੇ।
ਬਾਈ, ਇਹ ਆਪਾਂ ਨੂੰ ਮਾਰਨਾ ਹੀ ਪੈਣਾ ਇਹ।
ਹਾਂ ਬਈ, ਕਰ ਲਾ ਫਿਰ ਮੈਂ। ਤਿੱਖੀ ਤੋਂ ਪੇੜ ਨਾਲ ਨਹੀਂ ਹੋਣੀ ਸੱਚ, ਤਿੱਖੀ ਹੋਏਗਾ ਬਹੁਤ।
ਬਾਈ, ਕਿਤੇ ਆਪਣਾ ਗਲਤ ਪੰਗਾ ਤਾਂ ਨਹੀਂ ਲੈ ਲਿਆ?
ਨਹੀਂ ਨਹੀਂ ਬਾਈ, ਇਹਦਾ ਹੱਲ ਮਾਰ ਹੀ ਆ।
ਓ ਵੀਰ, ਨਾ ਮਾਰ।
ਉਹ ਤੂੰ ਸਾਲਾ ਇੱਥੇ ਕਿਵੇਂ?
ਉਹ ਮੈਂ ਤੁਹਾਡੇ ਪਿੱਛਾ ਕਰ।
ਇਹ ਕਲੈਣਾ ਸਾਡਾ ਪਿੱਛਾ ਨਹੀਂ ਛੱਡਦਾ ਇੱਕ ਤਾਂ ਸਾਲਾ।
ਕੁੱਦੇ
ਇਹਨਾਂ ਨੇ ਸੱਚੀ ਕਰਤਾ ਤਾਰੂ ਦੀ।
ਓ ਨਹੀਂ ਵੀਰ, ਨਹੀਂ ਵੀਰ, ਨਹੀਂ, ਮੈਂ ਭਰਾ ਆ।
ਸਾਲਿਆ ਜਾਨ ਹੀ ਕੱਢਤੀ ਸੀ।
ਓ ਨਹੀਂ ਵੀਰ,
ਤਰਾ ਹੀ ਕੱਢਤਾ ਮੇਰਾ ਤੇ, ਮੇਰੇ ਤੇ ਪੈਂਟ ਵੀ ਡਿੱਗਣ ਵਾਲੀ ਹੋ ਗਈ।
ਦਾਰੂ ਪੀ ਤੂੰ, ਦਾਰੂ ਪੀ ਗਿਆ ਇੱਥੇ ਵੀ, ਇੱਥੇ ਵੀ ਦਾਰੂ ਪੀ ਗਿਆ।
ਓ ਨਾ ਮਾਰ ਵੀਰ, ਤੂੰ ਮਾਰ ਸਕਦਾ ਮੇਰੇ, ਆ ਨਹੀਂ ਮਾਰ ਸਕਦਾ।
ਆਹਾ, ਦੇਖ ਲੈ ਕੀ ਬਣਾਇਆ ਇਹਨੇ। ਮੈਂ ਰੱਬਾ, ਬੁੜਿਆ ਇਹਨੂੰ ਵੀ ਨਾਲ ਲੈ ਜਾਂਦਾ ਆਪਣੇ।
ਅਰੇ ਪਹਿਲਾਂ ਹੀ ਜਾਨ ਤੇ ਬਣੀ ਆ ਇੱਥੇ, ਤੂੰ ਹੋਰ ਕੰਮ ਕਰੀ ਜਾਂਦਾ।
ਕਿਉਂ, ਮੇਰਾ ਕੋਈ ਹੱਕ ਨਹੀਂ?
ਲੈ ਸੁਣ ਲਾ, ਇਹਨੂੰ ਐਡਾ ਊਠ ਜਿੱਡਾ ਕੀਤਾ, ਹੁਣ ਸੁਣ ਲੈ ਹੱਕ ਮੰਗਦਾ।
ਹਮ ਮੰਨਿਆ ਮੈਂ, ਨਾ ਮੰਨਿਆ ਮੈਂ ਅਮਲੀ ਆ, ਦੱਸ।
ਸਾਰੀ ਜ਼ਿੰਦਗੀ ਤੂੰ ਦਾਰੂ ਪੀਂਦਾ ਰਿਹਾ।
ਮੈਂ ਮੰਨਿਆ ਅਮਲੀ ਆ, ਦੱਸ ਕੀ ਕਰੂੰਗਾ? ਵੱਡਾ ਵੀਰ ਮੈਨੂੰ ਜੋ ਮਰਜ਼ੀ ਕਹਿ ਸਕਦਾ, ਤੂੰ ਨਹੀਂ ਕੁਝ ਕਹਿ ਸਕਦਾ।
ਹੁਣ ਬਾਈ ਫਿਰ ਇਹਦਾ ਕੀ ਕਰੀਏ?
ਹੁਣ ਮੇਰੀ ਗੱਲ ਸੁਣ ਬੰਤਾ, ਇਹਨੂੰ ਇੱਕ ਸਾਈਡ ਬਿਠਾ ਦੇ ਜੇ। ਓਏ ਹੁਣ ਅੱਗੇ ਨਾ ਇਹ ਸਾਡੀ ਪਿੱਛੇ ਨਹੀਂ ਕਰਨਾ,
ਮੈਂ ਆਉਂਗਾ ਤੁਹਾਡੇ ਪਿੱਛੇ ਪਿੱਛੇ। ਕਿਉਂ, ਮੇਰਾ ਹੱਕ ਨਹੀਂ? ਮੇਰਾ ਬਾਪ ਨਹੀਂ?
ਇਹ ਜੰਗਲ ਬੜਾ ਬਾਈ ਖਤਰਨਾਕ ਹੈ, ਇਹਨੂੰ ਇਕੱਲੇ ਨੂੰ ਛੱਡ ਨਹੀਂ ਸਕਦੇ ਆਪਾਂ। ਭਰਾ ਹੈ ਤਾਂ ਆਪਣਾ ਭਰਾ ਹੀ।
ਪਿੱਛੇ ਪਿੱਛੇ ਰਹੀ ਸਾਡੇ। ਆ ਜਾ, ਇਹ ਜੰਗਲ ਬਹੁਤ ਖਤਰਨਾਕ ਆ, ਧਿਆਨ ਨਾਲ ਪਿੱਛੇ ਇਹ ਬੰਦੇ ਆਪਣੇ ਨਾਲ ਰੱਖੀ ਯਾਰ।
ਕੁੱਦੇ, ਆਹ ਫੜ ਲਾ ਸ਼ਸਤਰ, ਮੇਰੇ ਕੋਲ ਬਾਪੂ ਵਾਲੀ ਪਿਸਤਲ ਆ।
ਲਾਉਂਗਾ ਜ਼ੋਰ।
ਕੋਈ ਵੀ ਇਹ ਨਾਲ ਲੈ ਆਏ ਆ।
ਉਹ ਦਾਰੂ ਤਾਂ ਨਾਲ ਜੱਟ ਦੇ ਨਰਕਾਂ ਨੂੰ ਜਾਊਗੀ।
ਬਾਈ, ਮੈਂ ਤੈਨੂੰ ਕਿਹਾ ਸੀ ਇਹ।
ਭਾਈ ਪਹਿਲਾਂ ਇਹਦਾ ਨਾ ਕੰਮ ਨਿਬੇੜੀਏ ਪਹਿਲਾਂ।
ਕਿਉਂ, ਮੇਰਾ ਬਾਪ ਨਹੀਂ? ਹੱਕ ਨਹੀਂ ਮੇਰਾ? ਨਾਲ ਜੱਟ ਦੇ ਨਰਕਾਂ ਨੂੰ ਜਾਊਗੀ
ਓਏ ਇੱਧਰ ਬੁਲਾ ਲਾ ਯਾਰ ਇਹਨੂੰ, ਇਹ ਥਲੀ ਬੁਲਾ ਜੀ
ਕੁੱਦਿਆ ਕੁੱਦਿਆ
ਦਾਰੂ ਤਾਂ ਨਾਲ ਜੱਟ ਦੇ।
ਇਹਨੂੰ, ਬੁਲਾ ਜੀ ਨੂੰ ਨਾ ਇੱਥੇ।
ਕੁੱਦਿਆ, ਰਾਹ ਇੱਧਰ ਹੈ।
ਇੱਧਰ ਆ, ਇੱਧਰ
ਆ ਜਾ ਆ ਜਾ ਆ ਜਾ
ਉਹ ਮੈਂ ਦੇਖ ਲੂੰਗਾ ਇਹ ਜੰਗਲ,
ਆ ਜਾ ਆ ਜਾ
ਆ ਜਾ।
ਇਹ ਬਾਬੇ ਨੇ ਦੱਬੇ ਹੋਏ, ਮੈਨੂੰ ਪਤਾ ਕਿੱਥੇ ਨੇ। ਦਾਰੂ ਤਾਂ ਨਾਲ ਜੱਟ ਦੇ।
ਯਾਰ, ਨਾਲ ਹੀ ਚੱਲ।
ਉਹ ਮੈਨੂੰ ਪਤਾ ਕਿੱਥੇ ਆ।
ਇੱਥੇ ਗਵਾਚ ਗਿਆ, ਲੱਭਣਾ ਕੋਈ ਨਹੀਂ। ਸ਼ਾਪਿਤ ਜੰਗਲ ਆ ਇਹ, ਇੱਥੇ ਪਰੀਆਂ।
ਹਾਂ, ਉਹ ਇੱਕ ਮਿੰਟ, ਇੱਕ ਮਿੰਟ, ਉਹ ਮੈਨੂੰ ਮਿਲਿਆ ਕੁਛ ਹੋਵੇ।
ਇਹਨੂੰ ਕੀ ਮਿਲ ਗਿਆ ਹੁਣ ਇਸ ਉਮਰੇ?
ਉਹ ਵੇਖ, ਉਹ ਦੇਖ, ਉਹ ਮੇਰੇ ਦਾਦੇ ਇੱਥੇ ਬਹਿੰਦੇ ਸੀਗੇ, ਸਾਰਾ ਕੁਝ ਪਤਾ ਲੱਗ ਗਿਆ।
ਉਹ ਤੂੰ
ਆ ਜਾਓ, ਆ ਜਾਓ, ਨੀਚੇ ਆ ਜਾਓ। ਉਹ ਤੁਹਾਨੂੰ ਕਿੰਨੇ ਦਿਨ ਹੋ ਗਏ ਲੱਭਦੇ ਰਸਤਾ।
ਬਾਈ ਅੱਜ ਇਹਨੂੰ ਵੀ ਰੋਣੇ ਵਾਲਾ ਸੰਤਿਆ।
ਆ ਜਾ, ਆ ਜਾ, ਕਿੱਧਰ ਨੂੰ ਵੜ ਰਿਹਾ?
ਫਸ ਗਿਆ ਓਏ, ਫਸ ਗਿਆ ਬਈ, ਲੱਭ ਕੱਢ ਲਓ ਮੈਨੂੰ।
ਓਏ ਇੱਧਰੋਂ ਆ ਜਾ।
ਉਹ ਕਿੱਥੇ ਭਰਾ ਆ ਗਏ? ਮਰ ਗਏ ਆ।
ਇਹਦੇ ਮੈਂ ਮਾਰਾਂ ਬਈ।
ਬਾਈ ਇਹਦਾ
ਇਹਦਾ ਖਤਮ ਖੇਲ ਖਤਮ ਹੀ ਨਾ ਕਰਦੀ ਐ।
ਨਹੀਂ ਨਹੀਂ, ਰਹਿਣ ਦੇ ਯਾਰ, ਛੱਡ ਯਾਰ, ਉਹ ਬੀਬੀ ਨੂੰ ਜਵਾਬ ਦੇਣਾ ਪੈਣਾ ਯਾਰ।
ਉਹ ਨਹੀਂ ਬਈ, ਓ ਬਈ, ਉਹ ਨਹੀਂ,
ਬੀਬੀ ਨੂੰ ਕਿਹੜਾ ਪਤਾ ਆਪਣੇ ਨਾਲ ਆ ਇਹ ਅੱਜ।
ਉਹ ਮੈਨੂੰ ਪਤਾ ਬਈ।
ਨਾਲੇ ਜਿਹੜਾ ਆਪਣਾ ਖਜ਼ਾਨਾ ਉਹ ਆਪਾਂ ਅੱਧੋ ਅੱਧੀ ਵੰਡ ਲਾਂਗੇ ਦੋ ਭਾਈਆਂ ਦੇ, ਨਹੀਂ ਤਿੰਨਾਂ ਚ ਹਿੱਸਾ ਪਾਣਾ ਪਊਗਾ।
ਉਹ ਨਹੀਂ ਨਹੀਂ, ਉਹ ਨਹੀਂ ਵੀਰੇ,
ਨਹੀਂ ਯਾਰ, ਛੱਡ ਬਾਈ ਯਾਰ, ਰੱਬ ਤਾਂ ਦੇਖਦਾ ਬਾਈ, ਛੱਡ ਇਹਨੂੰ। ਇਹਦੀ ਸਾਲੀ ਕੀਤੀ ਇਹਦੇ ਨਾਲ।
ਦਾਰੂ ਤਾਂ ਨਾਲ।
ਬਾਈ ਤਾਂ ਮੈਨੂੰ ਗਲਤੀ ਕਰਨੇ ਤੋਂ ਬਚਾ ਲਿਆ ਅੱਜ।
ਕੋਈ ਗੱਲ ਨਹੀਂ ਬਾਈ, ਤਾਈ ਕਹਿੰਦੇ ਨੇ ਸਿਆਣਾ ਪੁੱਤ ਨਾ ਜੰਮੇ ਧੀ ਕਾਣੀ ਚੰਗੀ। ਆਮਾ ਆਮਾ ਬਰਾਊਨ ਬੋਏ, ਆ ਜਾ
ਘੁੱਦਿਆ ਮੇਰੇ ਭਰਾ
ਆ ਜਾ,
ਨਾਲ ਚੱਲ ਭਰਾ, ਕੁੱਦਿਆ ਆ ਜਾ, ਆ ਜਾ ਕੁੱਦਿਆ।
ਗਮ ਹੈ, ਆ ਜਾ
ਓਏ ਵੱਡਾ ਵੀਰ ਮੇਰੀ ਕਦਰ ਹੀ ਨਹੀਂ ਪਾਉਂਦਾ, ਕੀ ਚੱਕਰ ਹੈ?
ਕੋਈ ਗੱਲ ਨਹੀਂ, ਉਹ ਸੁਭਾਅ ਇਹੋ ਜਿਹਾ, ਪਿਆਰ ਤੈਨੂੰ ਬਹੁਤ ਕਰਦਾ ਉਹ।
ਆ ਜਾ।
ਅੱਛਾ, ਸੁਭਾਅ ਹੀ ਇਦਾਂ ਦਾ।
ਚੱਲ ਠੀਕ ਆ, ਆਪਾਂ ਲੱਭ ਲਾਂਗੇ ਖਜ਼ਾਨਾ ਕਿਤੇ ਮਿਲ ਜੂਗਾ।
ਚਲੋ ਚੱਲ ਕੁੱਦਿਆ।
ਓ ਇੱਥੇ ਜਗ੍ਹਾ ਜੀ ਵੇਖ ਕੇ ਰੈਸਟ ਰੁਸਟ ਕਰ ਲਓ, ਰਾਤ ਪੈਣ ਲੱਗੀ ਹੈ ਵੀਰ।
ਉਰੇ ਬਹਿ ਜਾ, ਉੱਥੇ ਪੈ ਜਾਂਦੇ ਆ।
ਅਰੇ ਬੈਠ ਓਏ ਬੰਤਿਆ, ਉਹ ਕੁੱਦਿਆ।
ਉਹ ਰੋਟੀ ਪਾਣੀ ਦਾ, ਰੋਟੀ ਦਾ ਚਲੋ ਛੱਡੋ, ਪੈਗ ਹੀ ਲਾ ਇੱਕ ਦੋ ਸਵੇਰੇ।
ਇਹਦੀ ਜ਼ਿੰਦਗੀ ਤਾਂ ਯਾਰ ਇਹਨੇ ਐਂ ਮਰ ਜਾਣਾ ਯਾਰ ਠੰਡ 'ਚ।
ਆਪ ਦੇ ਨਾਲੋਂ ਤਾਂ ਚੰਗਾ ਆ ਬਈ, ਪੈਗ ਲਾ ਕੇ ਸੋ ਗਿਆ। ਆਪਾਂ ਕਦੋਂ ਕੁਛ ਖਾਣ ਨੂੰ ਵੀ ਹੈ ਨਹੀਂ।
ਖਾਣ ਨੂੰ ਕਿੱਥੇ ਲੱਭੀਏ ਹੁਣ?
ਬਾਈ
ਹਾਂ,
ਕੁੱਦਾ ਗੋਹਾ ਬਹੁਤ ਕਰਦਾ ਹੈ।
ਸਾਲਾ ਖਾਂਦਾ ਹੈ ਨੀ।
ਇਹ ਖਾਂਦਾ ਵੀ ਕੁਝ ਨਹੀਂ, ਇਹ ਲਿਕਵੜ ਤੇ ਚੱਲਦਾ, ਗੋਹਾ ਕਿੱਥੋਂ ਕਰਦਾ?
ਹਾਂ,
ਪਸਾਬ ਆਉਣਾ ਚਾਹੀਦਾ ਇਹਨੂੰ ਤਾਂ।
ਇਹ ਤਾਂ ਵੀ ਕਰਦੇ ਆ ਮਾੜਾ ਜਿਹਾ ਇੱਕ ਵਾਰੀ ਦਾਦੇ ਵਾਲਾ ਪ੍ਰੋਜੈਕਟ ਜਿਹਾ।
ਘੰਟੇ ਘੰਟੇ ਬਾਅਦ ਜੰਗਲ ਪਾਣੀ, ਜੰਗਲ ਪਾਣੀ, ਜੰਗਲ ਪਾਣੀ।
ਇਹਨੂੰ ਖਾਕੀ ਗੋਲੀ ਦੇਣੀ ਪੈਣੀ ਟੱਟੀਆਂ ਵਾਲੀ, ਐਦਾਂ ਨਹੀਂ ਗੱਲ ਬਣੀ।
ਉਹ ਆ ਗਿਆ ਕੁੱਦਾ। ਬੰਤਿਆ, ਭੁੱਖ ਬਾਹਲੀ ਲੱਗਣ ਡਈ, ਕੀ ਕਰੀਏ?
ਹਾਂ, ਕੀ ਕਰੇਗਾ ਜੰਗਲ 'ਚ, ਇੱਥੇ ਮਿਲਣਾ ਕੀ ਆ? ਇਹਦਾ ਯੀਪੀ ਚੱਕੀ ਫਿਰਦਾ ਹੈ।
ਕੁੱਦਿਆ, ਅਸੀਂ ਸੋਚਦੇ ਤੂੰ ਗੋਹਾ ਕਿੱਥੋਂ ਕਰਦਾ, ਤਾਂ ਯੀਪੀ ਖਾਣ ਡਿਆ ਤੂੰ ਤਾਂ।
ਕੋਈ ਨਹੀਂ,
ਤੂੰ ਤਾਂ ਯਾਰਾਂ ਦਾ ਯਾਰ ਨਿਕਲਿਆ ਓਏ।
ਭਰਾਵਾਂ ਦਾ ਭਰਾ ਨਿਕਲਿਆ ਕੁੱਦਾ ਤੇ।
ਖੋਲ ਇਹਨੂੰ, ਬਣਦੀ ਕਿਵੇਂ ਹੈ?
ਉਹ ਤੁਸੀਂ ਗਾਲਾਂ ਕੱਢਦੇ ਆ ਮੈਨੂੰ ਆਉਂਦਾ ਨੂੰ।
ਕੀ ਆਈਟਮ ਇਹ? ਕੀ ਆਈਟਮ? ਇਹਨੂੰ ਪੜ੍ਹ ਮਾੜਾ ਜਿਹਾ
ਉਹ ਮੈਨੂੰ ਵੀ ਖਵਾ ਦੇ ਪੈਗ ਨਾਲ ਥੋੜੀ ਜੀ, ਐਵੇਂ ਤੁਹਾਡੇ ਨਾਲ ਕਰ ਲਾਂਗਾ ਚਿੱਲ।
ਬਾਈ। ਬਾਈ
ਮੈਂ ਰਹਿ ਗਿਆ ਯਾਰ। ਬੰਤਿਆ ਗੱਲ ਗਲਤ ਕੀਤੀ, ਭਰਾਵਾਂ ਵਾਲੀ ਗੱਲ ਨਹੀਂ ਕੀਤੀ।
ਲੈ ਥੋੜੀ ਤੂੰ ਵੀ ਖਾ ਲਾ,
ਆ ਵੇਖ ਵੱਡੇ ਵੀਰ ਦਾ ਜਿਗਰਾ ਦੇਖਦਾ ਕੀ ਹੈ ਹੈ।
ਕੁੱਦਿਆ ਜਿਉਂਦਾ ਬਾਦਾ ਰਹਿ ਬਈ, ਜੋ ਵੀ ਆਪਣਾ ਅੱਧਾ ਇਹਦਾ ਤਾਂ ਸਾਨੂੰ ਮਰਨੇ ਤੋਂ ਬਚਾ ਲੱਗਦਾ ਬਾਈ।
ਉਹ ਵੀ ਅੱਧਾ ਇਹਦਾ।
ਅੱਜ ਕੋ ਠੰਡ, ਹਨੇਰਾ ਹੋ ਗਿਆ ਬਾਈ, ਕੁੱਟ ਕੁੱਟ ਲਾਏ ਨਾ ਲਈਏ, ਨੀਂਦ ਆ ਜੂਗੀ ਰਾਤੀ।
ਹਾਂ,
ਔਰ ਥੋੜੀ ਪੀਓ ਰਮ, ਵਧੀਆ ਰੰਬ ਰੱਖੀ ਹੈ ਮੈਂ।
ਮਾਰ ਕੁੱਟ
ਹਾਂ, ਆਓ ਪੀਓ, ਐਸ਼ ਕਰੋ ਮਿੱਤਰੋ, ਦਿਲ ਨਾ ਦਿਖਾਓ। ਭਰਾ ਨੂੰ ਮਰਵਾ ਵੱਡੇ ਨੂੰ, ਮੈਨੂੰ ਮੇਰੀ ਜੋਗੀ ਰੱਖ ਦੇ ਥੋੜੀ ਜਿਹੀ, ਮੈਂ ਵੀ ਪੀਣੀ ਹੈ।
ਹਥਿਆਰ ਨਾ ਕੁੱਦਿਆ, ਹਿੱਕ ਨਾ ਲਾ ਕੇ ਸੋਈਦਾ, ਇਹ ਤਾਂ ਬਗਾਨੀ ਥਾਂ ਤੇ ਹੋਈ ਹੈ।
ਹਾਂ ਹੋ ਠੀਕ ਹੈ, ਰਾਤ ਪੈ ਗਈ, ਹੁਣ ਸੋ ਜਾਈਏ।
ਲੈ ਯਾਰ ਇਹਨੂੰ
ਸਵੇਰੇ ਆਪਾਂ ਕਰਦੇ ਆ ਖਜ਼ਾਨਾ ਲੱਭਦੇ ਆ ਕਿੱਥੇ ਆ ਦਾਦੇ ਦਾ ਥੱਲੇ।
ਮੈਂ ਤੇ ਇਹਦੇ ਢਾਸਲਾ ਲੈ ਲੈਂਦਾ। ਰਾਤ ਹੋ ਗਈ, ਹੁਣ ਇੱਧਰ ਹੀ ਸੋਵਾਂਗੇ।
ਪੈ ਜਾਓ ਉਰੇ, ਪੈ ਜਾਈਏ ਉਰੇ, ਪੈ ਜਾਓ। ਰਾਤ ਦਾ ਕੀ ਸਾਰਾ ਕੁਝ
ਉਹ ਉੱਠ ਬੰਤਿਆ, ਉਹ ਕੁੱਦਾ ਗਿਆ ਪਾ, ਉੱਠ। ਉਹ, ਇਹ ਕਿੱਥੇ ਗਿਆ ਸੁਰ ਸੁਰੇ?
ਇਹਨੇ ਵੀ ਨਾ ਅਮਲੀ ਨੇ ਬਈ ਆਪਣੀ ਜ਼ਿੰਦਗੀ ਹਰਾਮ ਕਰੀ ਪਈ ਆ।
ਚੱਲ ਯਾਰ, ਸਾਡਾ ਭਰਾ ਆ, ਰਾਤੀ ਤੈਨੂੰ ਪਤਾ ਖਾਣ ਨੂੰ ਵੀ ਤਾਂ ਇਹਨੇ ਹੀ ਦਿੱਤਾ ਆ। ਹੁਣ ਇਹਨੂੰ ਲੱਭੀਏ ਕਿ ਦਾਦੇ ਦਾ ਖਜ਼ਾਨਾ?
ਓਏ ਨਕਸ਼ਾ ਵੀ ਗਿਆ ਬ ਕੁੱਦੇ।
ਹਾਏ, ਲੁੱਟੇ ਗਏ ਹੁਣ ਤਾਂ। ਹੁਣ ਇਹਨੂੰ
ਬਾਈ
ਸੰਤਿਆ ਖੜਾ ਹੋ, ਕੁੱਦਾ ਆਸੇ ਪਾਸੇ ਹੀ ਹੋਣਾ, ਕੁੱਦੇ ਨੂੰ ਲੱਭੀਏ।
ਇੱਧਰ ਨੂੰ ਆ ਫਿਰ, ਇੱਧਰ ਨੂੰ ਆ ਜਾਓ।
ਟੱਲੀ ਤੇ ਰਹਿੰਦਾ ਹਰੇਕ ਟਾਈਮ ਉਹ, ਲੱਭੋ ਲੱਭੋ ਕੁੱਦੇ ਨੂੰ ਲੱਭੋ।
ਮਿਲ ਗਿਆ, ਮਿਲ ਗਿਆ, ਆ ਜਾ, ਆ ਜਾ, ਆ ਵੇ ਬੰਤੇ, ਆ ਜਾ, ਆ ਜਾ, ਆ ਜਾ।
ਕੀ ਮਿਲ ਗਿਆ ਬਾਈ? ਖਜ਼ਾਨਾ ਮਿਲ ਗਿਆ, ਖਜ਼ਾਨਾ ਮਿਲ ਗਿਆ, ਖਜ਼ਾਨਾ ਮਿਲ ਗਿਆ।
ਉਹ ਖਜ਼ਾਨਾ ਨਹੀਂ ਮਿਲਿਆ, ਉਹਦੀ ਬੋਤਲ ਮਿਲ ਗਈ।
ਬੋਤਲ ਕੁੱਦੇ ਦੀ ਫਿਰ ਜਿੰਨੀ ਕਿ ਕੁੱਦਾ ਇੱਥੇ ਕਿਤੇ ਮਰਦਾ ਹੋਣਾ ਕੁੱਦਾ ਵੀ।
ਇਹ ਤਾਂ ਅੱਧੀ ਕਰੀ ਫਿਰਦਾ ਬਾਈ, ਇਹ ਤਾਂ ਅੱਧੀ ਕਰੀ ਫਿਰਦਾ। ਹੁਣੀ ਮਾਰ ਲਾ।
ਕੁੱਦਿਆ, ਜੇ ਮਿਲ ਗਿਆ ਤੈਨੂੰ ਜਿਉਂਦਾ ਨਹੀਂ ਛੱਡਣਾ ਭੈਣ ਦਾ ਵੀਰਾ।
ਅੱਜ ਕੁੱਦੇ ਵਾਲੀ ਬੋਤਲ ਪੀ ਕੇ ਕੁੱਦੇ ਨੂੰ ਵੱਢੂ।
ਇੱਥੇ ਨੇੜੇ ਤੇੜੇ ਹੀ ਹੋਣਾ ਬਾਈ ਉਹ ਵੀ। ਆ ਜਾ।
ਸੰਤਿਆ, ਮੈਂ ਤੈਨੂੰ ਕਹਿੰਦਾ ਸੀ ਨਾ ਕਿ ਕੁੱਦਾ ਕਿਸੇ ਕੰਮ ਦਾ ਨਹੀਂ। ਇੰਨੀ ਕਰੀ ਕਰਾਈ ਮਿਹਨਤ ਪਾਣੀ ਚ ਪਾਤੀ ਕੁੱਦੇ ਨੇ ਨਕਸ਼ਾ ਚੱਕ ਕੇ ਲਾ।
ਨਾ ਸਾਲਾ ਕੁੱਦਾ ਲੱਭ ਰਿਹਾ ਬਾਈ ਹੋਵੇ।
ਸੰਤਿਆ, ਇਹਨੂੰ ਇੱਕੇ ਗੋਲੀ ਚ ਨਾ ਖਤਮ ਕਰ ਦਈਏ ਕਹਾਣੀ ਇਹਦੀ।
ਨਹੀਂ ਨਹੀਂ, ਇਹਨੂੰ ਪਹਿਲਾਂ ਹੋਰ ਪੱਟ ਲੈਣ ਦੇ ਇਹਨੂੰ, ਇਹਦੀ ਗਾਟਾ ਤਾਰਾਂਗਾ ਬਾਈ।
ਸੰਤਿਆ ਨਹੀਂ, ਮੈਂ ਇਹ ਚਲਾ ਕੇ ਵੇਖਣੀ ਅੱਜ।
ਨਹੀਂ, ਤੂੰ ਮੇਰਾ ਭਰਾ ਆ ਨਾ, ਤੂੰ ਮੇਰੀ ਕਹਿਣਾ ਮੰਨ, ਇਹਨੂੰ ਮਾੜਾ ਜਿਹਾ ਪੱਟ ਲੈਣ ਦੇ।
ਸੰਤਿਆ, ਮੈਨੂੰ ਮਾਰ ਲੈਂਦੇ ਇੱਕ ਗੋਲੀ ਚ ਕੁੱਦੇ ਦੀ ਕਹਾਣੀ ਕਰ।
ਮੈਂ ਤੈਨੂੰ ਤਲਵਾਰ ਨਾਲ ਵੱਢਣ ਦਊਂਗਾ ਬਾਈ, ਤਲਵਾਰ ਦਵਾਂਗਾ ਤੈਨੂੰ।
ਕੁੱਦਿਆ, ਇਹ ਤੂੰ ਭਰਾਵਾਂ ਨਾਲ ਗਦਾਰੀਆਂ ਕਰਕੇ ਮੌਤ ਨੂੰ ਹਾਕਾਂ ਮਾਰੀ ਨਾ, ਪਿੱਛੇ ਵੇਖ ਤੇਰੀ ਮੌਤ ਖੜੀ ਐ।
ਉਹ ਤੇਰੇ ਨਾਲੋਂ ਸ਼ਰੀਕ ਚੰਗੇ ਨੇ ਓ ਜ਼ਾਲਮਾ। ਚੱਲ ਥੱਲੇ ਬਾਈ,
ਗਾਟਾ ਵੜਦੇ ਸੰਤਿਆ ਇਹਦਾ ਭੈਣ ਦਾ ਵੀਰ ਦਾ।
ਬਾਈ ਬਾਈ, ਸੋਰੀ ਸੋਰੀ, ਮਾਫ ਕਰ ਦੋ, ਮੈਂ ਤੁਹਾਡਾ ਹੀ ਭਲਾ ਕਰ ਰਿਹਾ ਸੀਗਾ ਬਾਈ। ਬਾਈ ਬਾਈ, ਉਹ ਨਹੀਂ ਬਾਈ, ਉਹ ਨਹੀਂ ਬਾਈ, ਅੱਗੇ ਚੱਲੋ, ਮੈਂ ਤੁਹਾਡਾ ਹੀ ਭਲਾ ਕਰਨ ਲੱਗਿਆ ਸੀ ਵੀਰ।
ਇਹਦੇ ਚ ਕੀ ਭਲਾ ਸੀ?
ਆਹ ਦੇਖ, ਮੈਂ ਕਦੋਂ ਦਾ ਲੱਗਿਆ, 2 ਦਿਨ ਹੋ ਗਏ, ਸਾਰਾ ਪੱਟ ਛੱਡਿਆ ਹੈ। ਨਹੀਂ ਬਾਈ, ਬਾਈ ਬਾਈ, ਇਹ ਬਾਈ ਬਾਈ ਘੁੱਟ
ਮਾਫ ਕਰ ਦੇ ਇਹਨੂੰ ਬੰਤਿਆ।
ਤੂੰ ਅਮਲੀ ਹੋ ਰਹੀ ਭੈਣ ਦਾ ਵੀਰਾ,
ਦਾਰੂ ਦਾ ਨਾਲ ਜੱਟ ਦੇ ਆ ਕਾਨੂੰਨ
ਇਹਦਾ ਨਹੀਂ ਬਾਈ ਕੁਝ ਵੀ ਬਣਨਾ।
ਕਿਆ ਹੋ ਗਈ।
ਆ ਜਾ, ਸਾਨੂੰ ਆਪ ਹੀ ਪੱਟਣਾ ਪੈਣਾ।
ਕੁੱਦਿਆ, ਪੱਟ ਕੇ ਦੇ ਸਾਰਾ, ਸਾਰਾ ਪੱਟ ਕੁੱਦਿਆ, ਚੱਲ ਚੱਲ ਕੋ ਚੱਕ
ਹਲੋ, ਸਾਰਾ ਪੱਟ ਛੱਡਿਆ ਮੈਂ ਤੇ ਕਿੱਡਾ ਪੱਟਦਾ
ਮੈਂ ਤਾਂ ਥੱਕ ਗਿਆ ਬਾਈ, ਮੇਰੇ ਤੋਂ ਪਾਰ ਨਹੀਂ ਜਾਣਾ,
ਬਾਈ।
ਕੁੱਦਿਆ।
ਆਹ ਵੇਖ ਕਿੰਨਾ ਪੱਟ ਛੱਡਿਆ, ਆਹ ਵੇਖ ਦੀਦਾ ਸਾਰਾ ਨਕਸ਼ਾ।
ਨਕਸ਼ਾ ਕਿੱਥੇ ਆ? ਨਕਸ਼ਾ ਸਹੀ ਆ ਨਾ?
ਨਕਸ਼ਾ ਸਹੀ ਹੈ, ਮੈਂ ਸਾਰਾ ਪੱਟਤਾ। ਮੈਨੂੰ ਲੱਗਦਾ ਵਾ ਖਜ਼ਾਨਾ ਲਾ ਗਈ ਮੇਰੇ। ਦੇਖੀਏ, ਆ ਜਾਓ ਆ ਜਾਓ ਆ ਜਾਓ।
ਆਇਆ ਸੰਤਿਆ, ਹਿੰਮਤ ਮਾਰ ਸੰਤਿਆ।
ਮੇਰੇ ਤੋਂ ਨਹੀਂ ਉੱਠ ਹੋਣਾ।
ਆਹ ਵੇਖ, ਹੁਣ ਵੱਡਾ ਭਰਾ ਬੈਠਾ ਨਾ, ਇਹਨੂੰ ਇੱਕ ਹਿੱਸਾ ਨਹੀਂ ਦੇਣਾ ਮੈਂ।
ਸੰਤਿਆ, ਆਪਾਂ ਨੂੰ 2 ਰਾਤਾਂ ਹੋ ਗਈਆਂ ਇੱਥੇ।
ਦੇਖ ਲੈ, ਇੱਕ ਹਿੱਸਾ ਨਹੀਂ ਦੇਣਾ ਇਹਨੂੰ ਮੈਂ।
ਦੇ ਕਹੀ ਦੇ ਮੈਨੂੰ।
ਹਾਂ, ਆ ਲੈ ਅਸੀਂ ਫੜ।
ਆ ਫੜ। ਕਿੱਥੋਂ ਸਟਾਰਟ ਕਰਾਂ?
ਇੱਥੋਂ ਕਰ, ਇੱਥੋਂ। ਇੱਥੋਂ ਪੱਟੇ ਨਾ, ਇੱਥੋਂ ਫੜ ਦੇ, ਫੜ ਦੇ, ਫੜ ਦੇ, ਫੜ ਦੇ, ਫੜ ਦੇ, ਫੜ ਦੇ, ਫੜ ਦੇ। ਮੈਨੂੰ ਲੱਗਦਾ ਲਾ ਗਈ ਨੇੜੇ, ਲਾ ਗਈ ਨੇੜੇ।
ਓ ਰੁਕ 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 ਰੁਕ।
ਉਹ ਦੇਖਿਓ, ਦੇਖਿਓ, ਦੇਖਿਓ। ਓਏ
ਮਿਲ ਗਿਆ।
ਓ ਬੜੇ ਚਿਰਾਂ ਬਾਅਦ ਜੱਟ ਖੁਸ਼ ਹੋਇਆ, ਅੱਜ ਠੇਕਿਆਂ ਦੀ ਮਾਰਨੀ।
ਕੱਢ ਬੰਤੇ ਨੂੰ, ਕੱਢ ਬਾਹਰ ਕੱਢ।
ਕੱਢ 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 ਕੱਢ। ਓਏ ਆ ਮੇਰੀ ਦਾਦੀ ਕਿੰਨੀ ਖੁਸ਼ ਹੋਊਗੀ, ਘਰੇ ਟਰੰਕ ਲੈ ਕੇ ਜਾਊਂਗਾ ਦਾਦਾ ਜੀ ਦਾ। ਹੇ ਓਏ
ਮਿਲ ਗਿਆ ਖਜ਼ਾਨਾ।
ਆ ਦਾਦਾ ਜੀ, ਹੂੰ
thank you ਦਾਦਾ ਜੀ, God bless you, thank you ਬਾਈ।
ਬਾਈ ਖੋਲ ਇਹਨੂੰ, ਦੇਖੀਏ ਕੀ ਹੈ, ਦੇਖੀਏ।
ਖੋਲ ਇਹਨੂੰ।
ਅੱਧਾ ਅੱਧਾ ਹੋਊਗਾ, ਠੀਕ ਹੈ ਸਾਰਿਆਂ ਦਾ। ਓਏ
ਆ ਕੀ ਹੈ?
ਬਿਨਾਂ ਬਿਜਲੀ ਦੇ ਦਰਵਾਜ਼ਾ ਪੱਕਾ।
ਆ ਅੱਜ ਠੇਕਿਆਂ ਦੀ ਮਾਰਨੀ।
ਆ ਕੀ ਆ?
ਆ ਜਿੱਤ ਗਏ।
ਬਿਨਾਂ ਬਿਜਲੀ ਦਾ ਦਰਵਾਜ਼ਾ ਪੱਕਾ।
ਬਾਈ ਅੱਜ ਜੇ
ਸਾਨੂੰ ਪਤਾ ਸੀ, ਸਾਨੂੰ ਪਤਾ ਸੀ ਦਾਦਿਆ ਤੂੰ ਕਿਵੇਂ ਤੇਰੇ ਗੋਲੀ ਤੇਰੀ ਬੰਦੂਕ ਨਾਲ ਤੇਰੇ ਫੇਰ ਮਾਰ ਦੇਣਾ ਮੈਂ।
ਜੇ ਅੱਜ ਬੁੜਾ ਜੂਦਾ ਨਾ ਇਹਨੂੰ ਮੈਂ ਫੇਰ ਮਾਰ ਦੇਣਾ ਤੇਰੀ ਭੈਣ ਦੇ ਉੱਪਰ ਦੀ ਫੇਰ ਕੱਢ। ਮੈਨੂੰ ਪਤਾ ਸੀ ਤੇਰਾ। ਲੈ ਕੁੱਤੇ ਦਾਰੂ ਪੀ ਤੇ ਨਾਲੇ ਪੱਖਾ ਚੱਲ। ਮੈਂ ਚੱਲਿਆ ਬਾਈ, ਮੈਂ ਮਰਾਂਗਾ ਹੁਣ।
ਆਏ ਹਾਏ ਹਾਏ।
ਚੱਲ ਬਾਈ ਵਾਪਸ ਕਰੀਏ ਯਾਰ, ਜੋ ਘਰ ਡੰਗਰ ਭੁੱਖੇ ਮਰ ਜਾਣਗੇ ਬਾਈ। ਉੱਠ ਹੁਣ, ਆ ਬਾਹਰ ਪਤਾ ਤੁਹਾਡਾ ਬੁੜਾ ਕੋਈ ਕੰਮ ਦਾ ਨਹੀਂ।
ਚਲੋ ਭਾਈ ਦੁਬਾਰਾ ਚਲੋ ਦਿਹਾੜੀਆਂ ਤੇ ਲਾਵੋ ਜੀ
ਲਾਓ
ਆ ਲੈ
ਦੀਆਂ
ਦਿਹਾੜੀਆਂ।
ਮੈਂ ਪੈਗ ਵੀ ਲਾ ਲੈਣਾ ਇੱਕ ਹੋਰ।
ਲਾਵੋ ਜੀ ਦੀਆਂ।
ਪੱਖਾ ਲੱਭ ਗਿਆ ਬਿਜਲੀ ਵਾਲਾ।
ਕੁੱਦੇ ਨੂੰ ਤਾਂ ਅਮਲੀ ਨੂੰ ਕੋਈ ਅਸਰ ਹੀ ਨਹੀਂ, ਇੰਨੀ ਮਿਹਨਤ ਫੇਰ ਕਰਤੀ।
ਆ ਮੇਰੀ ਦਾਦੀ ਦਾ ਟਰੰਕ ਲੱਭ ਗਿਆ। ਜਿੱਤ ਗਏ। ਅੱਜ ਠੇਕਿਆਂ ਦੀ ਮਾਰਨੀ ਬਿਜਲੀ।
ਬਾਬਾ ਕਿੱਥੇ ਚੱਲਾ? ਜੰਗਲ ਦੇਖਾ ਕਿੰਨਾ ਸੰਘਣਾ, ਮੌਕਿਓ ਮੌਤ ਨੂੰ ਹਾਕਾਂ ਮਾਰਦਾ ਤੂੰ ਅੱਗੇ ਜਾ ਕੇ।
ਸਾਨੂੰ ਵੀ ਕੁਛ ਨਹੀਂ, ਅਸੀਂ ਵੀ ਕੁਛ ਨਹੀਂ ਖੱਟਿਆ ਬਾਬਾ। ਪਿੱਛੇ ਮੁੜ ਜਾ, ਚੱਲ ਇਹਨੂੰ ਨਾਲ ਲੈ ਚੱਲੀਏ, ਬਜ਼ੁਰਗ ਬੰਦਾ ਯਾਰ।
ਪੁੱਤ, ਮੈਂ ਆਪਣੇ ਪੋਤਿਆਂ ਲਈ ਖਜ਼ਾਨਾ ਦੱਬਿਆ ਹੋਇਆ।
ਇਹਦੀ ਭੈਣ ਦੀ ਸਿੱਕੀ, ਸਾਡਾ ਵੀ ਬੁੜਾ ਇਹਨੇ ਵੀ ਨਾ ਭੈਣ ਨੂੰ
ਤੇਰੀ ਭੈਣ ਦੀ ਤੁਰਦੀ ਮਾਰਦਾ ਕੁੱਤਿਆ ਕੁੱਤਾ ਮਾਰਦਾ।
ਮਾਰ ਇਹਨੂੰ ਸਾਲੇ ਨੂੰ, ਮਾਰ ਇਹਨੂੰ, ਮਾਰ ਭੈਣ ਦੇ ਯਾਰ ਨੂੰ, ਮਾਰ ਇਹਨੂੰ। ਤੇ ਸਭ ਤੋਂ ਪਹਿਲਾਂ ਬਈ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਆ। ਤੇ ਤੁਸੀਂ ਵੀਡੀਓ ਦੇਖ ਲਈ ਆ, ਵੀਡੀਓ ਨੂੰ ਪਿਆਰ ਜ਼ਰੂਰ ਕਰਿਓ ਕਿਉਂਕਿ ਮਿਹਨਤ ਬਹੁਤ ਲੱਗੀ ਆ ਬਾਈ। ਕਿਉਂਕਿ ਕਹਿਣ ਦਾ ਭਾਵ ਇਹ ਹੈ ਕਿ ਜੇ ਵੀਡੀਓ ਨਹੀਂ ਵੀ ਪਸੰਦ ਆਈ ਤਾਂ ਵੀ ਪਿਆਰ ਕਰਨਾ ਆ, ਕਿਉਂਕਿ ਅਗਲੀ ਵਾਰ ਹੋਰ ਘੈਂਟ ਚੀਜ਼ ਬਣਾਵਾਂਗੇ। ਆਹ ਭਰਾ ਨੇ ਸਟੋਰੀ ਲਿਖੀ ਸੀ ਕਿ ਸੋਚਿਆ ਸੀ ਕਿ ਕੀ ਬਣਾਉਣਾ ਆ, ਆਹ ਬਾਈ ਨੇ ਡਾਇਰੈਕਟ ਕੀਤੀ ਆ ਤੇ ਇਹਨੇ ਐਡਿਟ ਕੀਤੀ ਆ। ਆਪਾਂ ਵੈਸੇ ਸੀ ਨਿਮਾਣੇ ਜੀ ਤੁਹਾਡੇ, ਹਨਾ। ਤੇ ਕਮੈਂਟ ਜ਼ਰੂਰ ਕਰਿਓ ਕਿੱਥੋਂ ਕਿੱਥੋਂ ਵੀਡੀਓ ਦੇਖ ਰਹੇ ਹੋ ਤੇ ਮਤਲਬ ਕਿ ਕਿਵੇਂ ਦੀ ਲੱਗੀ, ਮੇਨ ਗੱਲ ਆ। ਤੇ ਜੇ ਤੁਸੀਂ ਇਹ ਵੀਡੀਓ ਨੂੰ ਵੱਧ ਤੋਂ ਵੱਧ ਪਿਆਰ ਕੀਤਾ ਤੇ ਇਹੋ ਜਿਹੀ ਵੀਡੀਓ ਹੋਰ ਆਉਣਗੀਆਂ। ਤੇ ਘੁੱਦਾ ਗਿਆ ਪਿਆ ਮਾੜਾ ਜਿਹਾ ਦਾਰੂ ਦੂਰੂ ਪੀਣ, ਤੁਹਾਨੂੰ ਪਤਾ ਅਮਲੀ ਬੰਦਾ ਯਾਰ, ਕੀ ਕਰ ਸਕਦੇ ਆ। ਨੈਕਸਟ ਪਾਰਟ 'ਚ ਉਹਦਾ ਵਧੀਆ ਰੋਲ ਪਾਵਾਂਗੇ। ਉਦਾਂ ਦਾ ਸਾਫ ਸੁਥਰਾ ਬੰਦਾ ਆ ਉਹ, ਵੀਡੀਓ ਕਰਕੇ ਕੀਤਾ ਏਦਾਂ। ਲਵ you ਆ ਬਾਈ, ਏਦਾਂ ਹੀ ਸਪੋਰਟ ਕਰਦੇ ਰਹੋ। Thank you so much.